ਹੁਣ ਮੌੜ ਮੰਡੀ ਸਿਮਰਨ ਟੈਕਸਟਾਈਲ ਤੇ ਮਿਲਣਗੇ ਜੀ ਅੰਬਾਲਾ, ਸੂਰਤ ਨਾਲੋਂ ਵੀ ਸਸਤੇ ਲੇਡੀ ਸੂਟ।
ਆਹ ਦੇਖੋ ਜੀ, ਪ੍ਰਿੰਟ ਸੂਟ ਹੈ, ਨਾਲ ਆਏਗਾ ਜੀ ਵਰਕ ਆਊਗਾ, ਪ੍ਰਿੰਟਡ ਦੁਪੱਟਾ, ਦੁਪੱਟਾ ਵੀ ਸਾਈਜ਼ ਫੁੱਲ ਹੋਊਗਾ, 5 ਮੀਟਰ ਸੂਟ ਹੋਊਗਾ, ਨਾਲ ਵਰਕ ਵੀ ਬੜਾ ਵਧੀਆ ਆਊਗਾ। ਬਾਜ਼ਾਰਾਂ 'ਚ ਵਿਕਦਾ 350 ਰੁਪਏ ਸੂਟ, ਇਹ ਦੇਣਾ ਜੀ 180 ਰੁਪਏ ਦਾ।
ਜੀ ਜੀ
ਇਹ ਚਾਰ ਚਾਰ ਰੰਗ, ਸੈੱਟ ਵਾਈਜ਼ ਮਾਲ ਹੈ, ਜਿੰਨੇ ਮਰਜ਼ੀ ਲਓ, ਭਾਵੇਂ ਦੀ ਇਕੱਲਾ ਸੂਟ ਲਓ, ਭਾਵੇਂ ਦੀ ਸੈੱਟ ਵਾਈਜ਼ ਲਓ। ਇਸ ਤੋਂ ਬਾਅਦ ਵੀਰ ਜੀ ਆਹ ਦੇਖੋ ਜੀ, ਪ੍ਰਿੰਟਡ ਸੂਟ ਹੈ ਜੀ ਆਲ ਓਵਰ, ਨਾਲ ਇਹਦੇ ਨਾਲ ਆ ਗਿਆ ਜੀ ਕਾਟਨ ਦਾ ਦੁਪੱਟਾ। ਬਾਜ਼ਾਰਾਂ ਦੇ ਵਿੱਚ ਆਮ ਹੀ 350 ਰੁਪਏ ਦਾ ਵਿਕਦਾ। ਇਹ ਸਾਰਾ ਸੂਟ ਆਪਾਂ ਨੂੰ ਆਏਗਾ ਜੀ ਸਿਰਫ 200 ਰੁਪਏ ਦਾ। ਸਾਰੇ ਪ੍ਰਿੰਟ ਇਹ 2-200 ਰੁਪਏ ਰੇਂਜ 'ਚ ਆਪਾਂ ਨੂੰ ਲੱਗਣਗੇ। ਆਹ ਦੇਖੋ ਜੀ, ਡਿਜ਼ਾਈਨ ਇੱਕ ਤੋਂ ਇੱਕ ਨੇ। ਇੱਕ ਆਹ ਜੈਵੀਲੋਨ ਦਾ ਸੂਟ ਹੈ ਜੀ, ਗਲੇ ਤੇ ਪੱਟੀ ਲੱਗੀ ਹੈ, ਗਰਲਿਸ਼ ਸੂਟ ਹੈਗਾ, 400 450 ਰੁਪਏ ਰੇਂਜ ਸੂਟ ਵਿਕਦਾ।
ਜੀ।
ਆਹ ਲੱਗਿਆ ਪਿਓਰ ਕਾਟਨ ਦਾ ਦੁਪੱਟਾ ਤੇ ਸੂਟ ਕਿੰਨੇ ਦੇਣਾ ਜੀ? ਸਿਰਫ 230 ਰੁਪਏ ਦਾ। ਇਹ 'ਚ ਰੰਗ ਵੀ ਡਿਜ਼ਾਈਨ ਵੀ ਦੇਖੋ, ਬਹੁਤ ਪਿਆਰੇ ਰੰਗ ਡਿਜ਼ਾਈਨ ਮਿਲਣਗੇ ਤੇ ਰੇਟ ਬੜਾ ਵਾਜਬ।
ਮਤਲਬ ਇਹ ਮਾਲ ਸਾਰਾ ਮਤਲਬ ਫਰੈਸ਼ ਵਾਲਾ, ਸਾਰਿਆਂ 'ਚ ਚਾਰ ਚਾਰ ਰੰਗ ਆਣਗੇ ਨਾ ਜੀ?
ਹਾਂਜੀ, ਚਾਰ ਚਾਰ ਰੰਗ, ਫਰੈਸ਼ ਮਾਲ ਹੈ, ਲਾਟ ਦਾ ਕੰਮ ਨਹੀਂ ਕਰਦੇ। ਗਲੇ ਤੇ ਵਰਕ ਵਾਲੇ ਡਿਜ਼ਾਈਨ ਵੀ ਆਉਣਗੇ। ਆਹ ਸਾਰੇ ਡਿਜ਼ਾਈਨ 230 ਰੁਪਏ ਦੇ। ਜੋ ਵੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਸ਼ੇਅਰ ਟੂ ਗਰੁੱਪ ਕਰੇਗਾ, ਲਾਈਕ ਕਰੇਗਾ, ਵਧੀਆ ਵਧੀਆ ਕਰੇਗਾ ਜੀ ਕਮੈਂਟ, ਉਹਨਾਂ ਚਾਰ ਲੱਕੀ ਕਸਟਮਰਾਂ ਨੂੰ ਆਹ ਚਾਰ ਸੂਟ ਫ੍ਰੀ ਕੋਰੀਅਰ ਗਿਫਟ ਕੀਤੇ ਜਾਣਗੇ। ਇਸ ਤੋਂ ਵੀਰ ਜੀ ਆਹ ਦੇਖੋ, ਆਲ ਓਵਰ ਸੂਟ ਹੈ ਜੀ, ਪ੍ਰਿੰਟ ਵੀ ਬੜਾ ਪਿਆਰਾ ਆਊਗਾ, ਨਾਲ ਆਊਗਾ ਜੀ ਪ੍ਰਿੰਟਡ ਦੁਪੱਟਾ।
ਬਿਲਕੁਲ ਜੀ।
ਇਹ ਵੀਰ ਜੀ ਸਿਰਫ ਦੇਣਾ ਆਪਾਂ 250 ਰੁਪਏ ਦੀ ਰੇਂਜ 'ਚ।
ਭਾਜੀ, ਮਤਲਬ ਤੁਸੀਂ ਕੀ ਕਰੀ ਜਾਂਦੇ ਪਏ ਹੋ? ਇਕੱਲੇ ਦੁਪੱਟਿਆਂ ਦੇ ਰੇਟ 'ਚ ਸੂਟ ਦੇਈ ਜਾਂਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ।
ਇਹ ਵੀ ਜੀ ਹੋਲਸੇਲ ਪ੍ਰਾਈਸ ਦੱਸ ਰਹੇ ਹਾਂ ਤੁਹਾਨੂੰ, ਜਿਹੜਾ ਵੀ ਦੱਸ ਰਹੇ ਹਾਂ, ਲੈ ਕੇ ਭਾਵੇਂ ਦੀ ਕਹਿਰਾ ਕਹਿਰਾ ਸੂਟ ਜਾਓ।
ਹਾਂ ਹਾਂ, ਕੀ ਬਾਤ ਹੈ। ਅੱਛਾ, ਮਤਲਬ ਕੱਲਾ ਕੱਲਾ ਸੂਟ ਵੀ ਇਹਨਾਂ ਰੇਟਾਂ 'ਚ ਹੀ ਦੇਣਾ ਜੀ?
ਹਾਂਜੀ, 250 ਰੁਪਏ ਦਾ ਸੂਟ ਹੈ ਜੀ। ਇਸ ਤੋਂ ਬਾਅਦ ਵੀਰ ਜੀ ਆਹ ਦੇਖੋ, ਡੀ ਜਾਮ ਤੇ ਕੱਪੜਾ, ਵਰਕ ਵੀ ਦੇਖੋ ਕਿੱਡਾ ਪਿਆਰਾ ਹੈ, ਕਲਰ ਡਿਜ਼ਾਈਨ ਵੀ ਬੜੇ ਪਿਆਰੇ ਨੇ, ਚਾਰਟ ਬੜਾ ਵਧੀਆ ਇਹਦਾ।
ਹਾਂ ਹਾਂ।
ਸੂਟ ਵਿਕਦਾ ਦੇਖੋ 450 400 ਐ ਰੇਂਜ ਸੂਟ ਵਿਕਦਾ। ਸੂਟ ਦੇਣਾ ਜੀ ਸਿਰਫ 270 ਰੁਪਏ ਦਾ,
ਅੱਛਾ, ਜਿਹੜਾ 500 550 ਦਾ ਬਾਜ਼ਾਰ 'ਚ ਵਿਕਦਾ ਹੈ, ਆਪਾਂ 270 ਰੁਪਏ ਦਾ ਦੇਣਾ ਜੀ।
270 ਰੁਪਏ ਦਾ। ਤੇ ਰੰਗ ਆਣਗੇ 10, ਡਿਜ਼ਾਈਨ ਵੀ ਬੜੇ ਪਿਆਰੇ ਨੇ ਤੇ ਰੇਟ ਵੀ ਬੜਾ ਵਾਜਿਬ ਹੈ ਤੇ ਕੱਪੜਾ ਵੀ ਬੜਾ ਵਧੀਆ ਹੈਗਾ।
ਭਾਜੀ, ਇੱਕ ਹੋਰ ਗੱਲ ਮੈਂ ਪੁੱਛਣਾ ਚਾਹੁੰਦਾ ਸੀਗਾ, ਜਿੱਦਾਂ ਜੇ ਕਿਸੇ ਨੇ ਆਨਲਾਈਨ ਮੰਗਾਉਣਾ ਹੋਵੇ, ਉਹ ਵੀ ਮੰਗਾ ਸਕਦੇ ਆ ਜੀ?
ਨਹੀਂ ਵੀਰ ਜੀ, ਆਨਲਾਈਨ ਨਹੀਂ ਕਰਦੇ, ਆਨਲਾਈਨ ਇਕੱਲੇ ਦੁਕਾਨਦਾਰ ਵਾਸਤੇ ਹੈ।
ਅੱਛਾ, ਦੁਕਾਨਦਾਰਾਂ ਵਾਸਤੇ ਹੈ ਜੀ।
ਹਾਂਜੀ, ਜਿਹਨੇ ਕੋਈ ਇੱਕ ਅੱਧਾ ਸੂਟ ਲੈਣਾ ਉਹ ਇੱਥੇ ਆ ਕੇ ਲੈ ਜਾਏ। ਇਸ ਤੋਂ ਵੀਰ ਜੀ ਆਹ ਦੇਖੋ, ਪਿਓਰ ਦੇ ਦੁਪੱਟੇ ਦੇ ਨਾਲ ਸੂਟ, ਬਰੀਕ ਪ੍ਰਿੰਟ ਦਾ ਡਿਜ਼ਾਈਨ ਹੈ, ਫੁੱਲ ਪਿਓਰ ਦਾ ਦੁਪੱਟਾ।
ਹਾਂ ਹਾਂ
ਦੁਪੱਟਾ ਇਕੱਲਾ ਲੈਣ ਜਾਈਏ 150 200 ਰੁਪਏ ਦਾ ਦੁਪੱਟਾ ਆਉਂਦਾ। ਪਿਓਰ ਦੇ ਦੁਪੱਟੇ ਵਾਲਾ ਸੂਟ ਵਿਕਦਾ 450 ਦਾ, 500 ਰੁਪਏ ਦਾ।
ਹਾਂ ਹਾਂ
ਇਹ ਦੇਣਾ ਜੀ ਆਪਾਂ 280 ਰੁਪਏ ਦਾ। ਡਿਜ਼ਾਈਨ ਇਹਦੇ ਵਿੱਚ ਵੀ ਦੇਖੋ ਤਿੰਨ ਚਾਰ ਡਿਜ਼ਾਈਨ ਨੇ। ਇੱਕ ਆਹ ਡਿਜ਼ਾਈਨ ਆਏਗਾ ਜੀ 280 ਰੁਪਏ 'ਚ, ਰੰਗ ਚਾਰ, ਸੈੱਟ ਵਾਈਜ਼ ਮਾਲ ਹੈ ਦੇਖੋ।
ਹਾਂ ਹਾਂ। ਕਿਆ ਵਾਹ ਜੀ ਵਾਹ।
ਇਸ ਤੋਂ ਬਾਅਦ ਵੀਰ ਜੀ ਇੱਕ ਆਹ ਦੇਖੋ, ਡਿਜੀਟਲ ਪ੍ਰਿੰਟ, ਫੋਟੋ ਵਾਲੇ ਪ੍ਰਿੰਟ ਆਏ ਨੇ, ਰਿਓਨ ਦੀ ਬਾਟਮ ਆਊਗੀ ਜੀ ਨਾਲ।
ਇਹ ਤਾਂ ਭਾਜੀ ਮੇਰੇ ਹਿਸਾਬ ਨਾਲ ਹੋ ਗਏ 500-600 ਦੀ ਰੇਂਜ ਦੇ ਵਿੱਚ ਫਿਰ।
500-600 ਦੀ ਰੇਂਜ 'ਚ ਹੀ ਵਿਕਦੇ ਆ ਜੀ।
ਅੱਛਾ ਜੀ।
ਪ੍ਰਿੰਟ ਵੀ ਦੇਖੋ ਵੱਖਰੇ ਜਿਹੇ ਪ੍ਰਿੰਟ ਆਉਣਗੇ, ਕੱਪੜਾ ਪੂਰਾ ਵਧੀਆ ਲੱਗਿਆ, ਨਾਲ ਇਹਦੇ ਨਾਲ ਲੈਸ ਵਾਲਾ ਦੁਪੱਟਾ, ਦੁਪੱਟੇ ਦਾ ਸਾਈਜ਼ ਵੀ ਪੂਰਾ ਖੁੱਲ੍ਹਾ ਡੁੱਲਾ ਦੁਪੱਟਾ। ਸੂਟ ਵਿਕਦਾ ਵੀਰ ਜੀ 450 500 ਰੁਪਏ ਦੀ ਰੇਂਜ ਸੂਟ ਵਿਕਦਾ।
ਬਿਲਕੁਲ ਜੀ।
ਇਹ ਦੇਣਾ 280 ਰੁਪਏ ਦਾ।
ਅੱਛਾ, ਮਤਲਬ ਆਪਾਂ 500 550 'ਚ ਨਹੀਂ ਦੇਣਾ ਹੈ?
ਹਾਂ, ਆਪਾਂ ਤਾਂ 300 ਥੱਲੇ ਰੱਖਣਾ। ਰੰਗ ਵੀ ਇਹਦੇ ਵਿੱਚ ਆਉਣਗੇ ਚਾਰ। ਆਹ ਦੇਖੋ ਜੀ, ਇੱਕ ਪੈਰਟ ਆ ਗਿਆ ਜੀ, ਗਾਜਰੀ ਆ ਗਿਆ, ਯੈਲੋ ਆ ਗਿਆ, ਲਵੈਂਡਰ ਦੇਖੋ ਖੋਲ੍ਹਿਆ ਹੀ ਹੈ।
ਹਾਂ ਹਾਂ। ਬਿਲਕੁਲ ਜੀ।
ਇਹਦੇ ਵਿੱਚ ਦੇਖੋ ਜਿਵੇਂ ਹੁਣ ਬਟਰਫਲਾਈ ਵਾਲਾ ਡਿਜ਼ਾਈਨ ਵੀ ਆਇਆ।
ਅੱਛਾ, ਇਹ 'ਚ ਡਿਜ਼ਾਈਨ ਵੀ ਅਲੱਗ-ਅਲੱਗ ਮਿਲ ਜਾਣਗੇ ਨਾ ਜੀ?
ਇਹ 'ਚ ਮਿਲ ਜਾਣਗੇ ਜੀ 12-15 ਡਿਜ਼ਾਈਨ ਮਿਲ ਜਾਣਗੇ।
ਅੱਛਾ, 12-15 ਡਿਜ਼ਾਈਨ।
ਹਾਂਜੀ, ਆਹ ਦੇਖੋ ਜਿਵੇਂ ਹੁਣ ਇੱਕ ਬਟਰਫਲਾਈ ਵਾਲਾ ਡਿਜ਼ਾਈਨ ਹੈ, ਇਹ ਵੀ 280 ਰੁਪਏ ਰੇਂਜ 'ਚ ਹੀ ਲੱਗਣਾ।
ਵਾਹ ਜੀ ਵਾਹ। ਹਾਂਜੀ ਹਾਂਜੀ।
ਜਿਵੇਂ ਹੁਣ ਇੱਕ ਆਹ ਡਿਜ਼ਾਈਨ ਹੈ, ਡੋਲਾ ਵਾਲਾ ਡਿਜ਼ਾਈਨ ਆ ਗਿਆ, ਫੋਟੋ ਵਾਲੇ ਪ੍ਰਿੰਟ ਆਊਗਾ ਤੇ ਇਹਦਾ ਰੇਟ ਵੀ 280 ਰੁਪਏ।
ਜੀ ਜੀ। ਹਾਂ ਹਾਂ। ਇਹਦਾ ਵੀ 280 ਹੈ ਜੀ।
ਹਾਂਜੀ, ਆਹ ਦੇਖੋ ਵੀਰ ਜੀ, ਇੱਕ ਔਰਗੈਂਜ਼ਾ ਦਾ ਸੂਟ ਹੈ ਜੀ, ਵਰਕ ਵੀ ਆ ਗਿਆ ਜੀ ਉੱਤੇ, ਬਨਾਰਸੀ ਬੁੱਟੀ ਵੀ ਬਣੀ ਹੈ, ਨਾਲ ਇਹਦੇ ਨਾਲ ਮਸਲੀਨ ਦਾ ਦੁਪੱਟਾ।
ਜੀ ਜੀ।
ਲੋਕ ਸਟਾਰਟਿੰਗ ਕਰਦੇ ਆ ਔਰਗੈਂਜ਼ਾ ਦਾ ਸੂਟ ਕੀ 700-800 ਰੁਪਏ ਤੋਂ ਸ਼ੁਰੂ ਹੁੰਦਾ ਜੀ, ਪਰ ਆਪਾਂ ਦੇ ਦੇਣਾ ਇਹ 280 ਰੁਪਏ ਦਾ।
ਬਿਲਕੁਲ ਜੀ।
ਡਿਜ਼ਾਈਨ ਇਹਦੇ ਵਿੱਚ ਕਈ ਮਿਲ ਜਾਣਗੇ। ਇਸ ਤੋਂ ਬਾਅਦ ਵੀਰ ਜੀ ਆਹ ਦੇਖੋ ਕਾਟਨ ਦਾ ਸੂਟ ਹੈ ਜੀ, ਕੱਪੜਾ ਵੀ ਬੜਾ ਵਧੀਆ, ਨਾਲ ਇਹਦੇ ਨਾਲ ਆ ਗਿਆ ਜੀ ਕਾਟਨ ਦਾ ਹੀ ਦੁਪੱਟਾ। ਇਹ ਵੀ ਵੀਰ ਜੀ ਵਿਕਦਾ ਤਾਂ 500-550 ਦਾ, 280 ਰੇਂਜ 'ਚ ਆ ਲੱਗਣਾ ਜੀ।
ਹਾਂਜੀ।
ਹਰੇਕ ਰੇਂਜ ਦੇ ਵਿੱਚ ਦੇਖੋ ਜੀ ਸਾਡੇ ਕੋਲ ਵਾਧੂ ਡਿਜ਼ਾਈਨ ਹੈ। ਆਹ ਦੇਖੋ ਜੀ, ਡਿਜੀਟਲ ਪ੍ਰਿੰਟ ਸੂਟ ਹੈ ਜੀ, ਕੱਪੜਾ ਵੀ ਸੋਹਣਾ, ਦੁਪੱਟਾ ਆ ਗਿਆ ਪੱਟੀ ਵਾਲਾ, ਫੋਰ ਸਾਈਡ ਪੱਟੀ ਹੈ ਜੀ।
ਬਿਲਕੁਲ ਜੀ। ਹਾਂ ਹਾਂ।
ਇਹ ਵੀਰ ਜੀ ਵਿਕਦਾ 550-600 ਦਾ, ਇਹ ਪੂਰੇ 300 ਰੁਪਏ ਰੇਂਜ 'ਚ ਆਊ।
ਹਾਂ ਹਾਂ।
ਇਸ ਵਾਰ ਜੀ ਆਹ ਦੇਖੋ ਮਸਲੀਨ ਦਾ ਸੂਟ ਹੈ, ਘੇਰੇ ਤੇ ਵਰਕ ਹੋਇਆ, ਨਾਲ ਇਹਦੇ ਨਾਲ ਦੁਪੱਟਾ ਬੜਾ ਸੋਹਣਾ ਵਰਕ ਵਾਲਾ।
ਅੱਛਾ, ਕੱਟ ਵਰਕ ਦਾ।
ਆਹ ਦੇਖੋ ਪੂਰਾ ਹੈਵੀ ਦੁਪੱਟਾ। ਸੂਟ 600-600 ਰੇਂਜ 'ਚ ਆਮ ਹੀ ਵਿਕਦੇ ਨੇ। ਸੂਟ ਇਹ ਦੇਣਾ ਹੈ ਵੀਰ ਜੀ ਸਿਰਫ 300 ਰੁਪਏ ਰੇਂਜ 'ਚ।
ਭਾਜੀ ਇੱਕ ਮਿੰਟ, ਇਹ ਦੇਖ ਲਓ, ਮੈਂ ਮਤਲਬ ਮੈਂ ਤਾਂ ਕਹਿਣਾ ਗਲਤੀ ਨਾ ਲੱਗ ਜੇ, ਉਸ ਤੋਂ ਵੱਧ ਦਾ ਵਰਕ ਕੀਤਾ ਹੋਇਆ, ਮਤਲਬ ਜਿੰਨੇ ਦਾ ਸੂਟ ਦਿੰਦੇ ਪਏ ਆਪਾਂ ਜੀ।
ਵਰਕ ਕੀਤਾ ਪਰ ਦੇਣਾ 300 ਦਾ ਹੀ ਹੈ।
ਤੇ ਇਹ 'ਚ ਡਿਜ਼ਾਈਨ ਵੀ ਅਲੱਗ-ਅਲੱਗ ਆ ਜੂਗੇ ਵੀਰ ਜੀ?
ਡਿਜ਼ਾਈਨ ਇਹ 'ਚ ਹੈਗੇ ਜੀ, ਇਹ 'ਚ 10-12 ਡਿਜ਼ਾਈਨ ਹੈਗੇ ਆਪਣੇ ਕੋਲੇ।
ਅੱਛਾ, 10-12 ਡਿਜ਼ਾਈਨ ਆ ਜਾਣਗੇ ਜੀ।
ਆਹ ਦੇਖੋ ਜਿਵੇਂ ਆਹ ਡਿਜ਼ਾਈਨ ਹੈ, ਇਹ ਡਿਜ਼ਾਈਨ ਇਹਦੇ ਇੱਕ ਰੇਂਜ ਦੇ ਵਿੱਚ ਤੁਹਾਨੂੰ 10-12 ਡਿਜ਼ਾਈਨ ਹਰੇਕ 'ਚ ਹੀ ਮਿਲ ਜਾਣਗੇ।
ਹਾਂ ਹਾਂ। ਵਾਹ ਜੀ ਵਾਹ। ਅੱਛਾ, ਮਤਲਬ ਜੇ ਕਿਸੇ ਨੇ ਗੋਲਡਨ ਦੇ ਵਿੱਚ ਨਹੀਂ ਲੈਣਾ, ਥ੍ਰੈਡ ਵਰਕ ਆ ਗਿਆ ਜੀ।
ਹਾਂ, ਧਾਗਾ ਲੈ ਸਕਦੇ ਜੀ, ਹਾਂਜੀ, ਧਾਗੇ ਦਾ ਵਰਕ ਲੈ ਸਕਦਾ ਗਾ।
ਵਾਹ ਜੀ ਵਾਹ।
ਇਸ ਤੋਂ ਵੀ ਜੀ ਆਹ ਦੇਖੋ ਕੈਮਰਿਕ ਦਾ ਸੂਟ ਹੈ ਜੀ, ਕੈਮਰਿਕ ਦੀ ਬਾਟਮ ਹੈ ਤੇ ਪਿਓਰ ਕਾਟਨ ਦਾ ਆ ਗਿਆ ਜੀ ਨਾਲ ਦੁਪੱਟਾ।
ਹਾਂ ਹਾਂ।
ਡਿਜ਼ਾਈਨ ਇਹਦੇ ਵਿੱਚ ਦੇਖੋ ਜੀ ਕਈ ਨੇ।
ਹੂੰ ਹੂੰ।
ਸੂਟ ਮਤਲਬ ਫਿਕਸ ਰੇਟ 'ਚ ਵਿਕ ਰਿਹਾ ਬਾਜ਼ਾਰਾਂ 'ਚ, 500 550 ਦੀ ਰੇਂਜ 'ਚ ਇਸ ਤਰ੍ਹਾਂ ਵਿਕ ਰਿਹਾ।
ਜੀ ਜੀ। ਜੀ ਜੀ।
ਇਹ ਸੂਟ ਲੱਗਣਾ ਜੀ ਸਿਰਫ 300 ਤੇ 20 ਰੁਪਏ ਦੀ ਰੇਂਜ 'ਚ।
ਅੱਛਾ, 300 ਸਿਰਫ 20 ਰੁਪਏ ਦੀ ਰੇਂਜ 'ਚ ਦੇਣਾ ਹੈ। ਇਹ ਵੀਰ ਜੀ ਮੈਂ ਕਿ ਦੇਖ ਰਿਹਾ ਡਿਜ਼ਾਈਨ ਸਾਰੇ ਅਲੱਗ-ਅਲੱਗ ਆ ਰਹੇ ਆ ਨਾ ਜੀ?
ਹਾਂਜੀ, ਇਹ ਹਾਂਜੀ, ਫੈਂਸੀ ਸੂਟ ਹੈ ਸਾਰੇ।
ਓਕੇ।
ਆਹ ਦੇਖੋ ਜਿਵੇਂ ਬਾਟਮਾਂ ਦੇ ਵਿੱਚ ਨਾ, ਜਿਵੇਂ ਆਹ ਦੇਖੋ ਇਹਦੇ ਨਾਲ ਜਿਵੇਂ ਵਾਈਟ ਕਲਰ ਦੀ ਬਾਟਮ ਆਊਗੀ, ਆਹ ਵਾਈਟ ਬਾਟਮ ਲੱਗੀ ਇਹਦੇ ਨਾਲ ਪ੍ਰਿੰਟਡ, ਨਾਲ ਕਾਟਨ ਦਾ ਉਸ ਤਰ੍ਹਾਂ ਦੀ ਦੁਪੱਟਾ ਆ ਗਿਆ, ਪਿਓਰ ਕਾਟਨ ਦੀ ਸ਼ਰਟ ਆ ਗਈ।
ਓਕੇ। ਜੀ ਜੀ ਜੀ। ਬਿਲਕੁਲ ਜੀ।
ਰੇਂਜ ਸਭ ਦੀ ਮਤਲਬ ਰਹਿਣ ਵਾਲੀ ਹੈ 300 ਤੇ 20 ਰੁਪਏ। ਜਿਵੇਂ ਹੁਣ ਆਹ ਡਿਜ਼ਾਈਨ 320 ਰੁਪਏ ਦੀ ਰੇਂਜ 'ਚ।
ਜੀ ਜੀ। ਮਤਲਬ ਐਂ ਭਰਵੇਂ ਭਰਵੇਂ ਡਿਜ਼ਾਈਨ ਆਣੇ ਸਾਰੇ।
ਹਾਂਜੀ, ਆਹ ਦੇਖੋ ਜੀ ਸਾਰੇ ਡਿਜ਼ਾਈਨ ਬੈਸਟ ਡਿਜ਼ਾਈਨ ਹੈ ਤੇ ਰੇਂਜ ਬੜੀ ਪਿਆਰੀ ਹੈ।
ਜੀ ਜੀ।
ਇਸ ਤੋਂ ਬਾਅਦ ਜੀ ਆਹ ਦੇਖੋ ਮਸਲੀਨ ਦਾ ਸੂਟ, ਡਿਜੀਟਲ ਪ੍ਰਿੰਟ ਸੂਟ ਹੈ, ਨਾਲ ਇਹਦੇ ਨਾਲ ਆਏਗਾ ਜੀ ਕਾਟਨ ਦਾ ਦੁਪੱਟਾ ਪੂਰਾ ਵੱਡਾ ਸਾਈਜ਼।
ਹੂੰ ਹੂੰ।
ਆਹ ਦੇਖੋ ਡਿਜੀਟਲ ਪ੍ਰਿੰਟ ਹੋਊਗਾ, ਪੂਰੇ ਖੁੱਲੇ ਡੁੱਲੇ ਦੁਪੱਟੇ ਹੈ। ਸੂਟ ਵਿਕਦਾ 600 ਰੁਪਏ ਰੇਂਜ 'ਚ, ਇਹ ਦੇਣਾ 330 ਰੁਪਏ ਦਾ।
ਹਾਂਜੀ।
ਕਲਰ ਚਾਰਟ ਇਹ ਦੇਖੋ ਪਿਸਟਲ ਚਾਰਟ ਆਊ ਸਾਰਾ।
ਹਾਂ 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 ਹਾਂ।
ਆਹ ਦੇਖੋ ਜੀ ਸਾਰੇ ਡਿਜ਼ਾਈਨ ਇਹ 300 ਤੇ 30 ਰੁਪਏ ਰੇਂਜ 'ਚ। ਇਸ ਤੋਂ ਬਾਅਦ ਨਾ ਜਿਵੇਂ ਪਾਰਟੀ ਵੇਅਰ ਹੈਵੀ ਸੂਟ ਹੈ, ਵਿਚਿੱਤਰਾ ਸਿਲਕ ਦੇ ਉੱਤੇ ਕੱਪੜਾ।
ਬਿਲਕੁਲ ਜੀ। ਇਹ 'ਚ ਵੀ ਮੈਨੂੰ ਲੱਗਦਾ ਧਮਾਕਾ ਹੀ ਕਰਨਾ ਕੋਈ ਭਾਜੀ।
ਹਾਂਜੀ, ਇਹ ਧਮਾਕੇ ਵਾਲਾ ਰੇਟ ਹੀ ਹੈ ਜੀ ਇਹਦਾ।
ਜੀ ਜੀ।
ਫੋਰ ਸਾਈਡਡ ਵਰਕ ਵਾਲਾ ਦੁਪੱਟਾ।
ਅੱਛਾ।
ਆਹ ਦੇਖੋ ਜੀ ਆਹ ਦੁਪੱਟਾ। ਸੂਟ ਵੀਰ ਜੀ ਇਹ 700-800 ਰੁਪਏ ਰੇਂਜ ਸੂਟ ਵਿਕਦਾ, ਇਹ ਸਿਰਫ 330 ਰੁਪਏ ਰੇਂਜ 'ਚ ਹੀ ਲੱਗਣਾ।
ਬਿਲਕੁਲ ਜੀ। ਭਾਜੀ 330 ਰੁਪਏ ਦਾ ਜੀ।
330 ਰੁਪਏ ਦਾ ਸੂਟ ਲੱਗਣਾ ਹੈ।
ਜਿਹੜੇ ਵੀ ਦੇਖੋ ਦੁਕਾਨਦਾਰ ਇਹ ਲਿਜਾ ਸਕਦੇ ਨੇ, ਸਟਾਕ ਕਰਕੇ ਰੱਖ ਸਕਦੇ ਨੇ, ਇਹਨੂੰ ਲਿਜਾ ਕੇ ਮਤਲਬ 2 ਰੁਪਏ ਵਧੀਆ ਬਣਾ ਸਕਦੇ। ਡਿਜ਼ਾਈਨ ਵੀ ਇਹਦੇ ਵਿੱਚ ਕਈ ਨੇ। ਆਹ ਦੇਖੋ, ਪੂਰਾ ਹੈਵੀ ਦੁਪੱਟਾ, ਸਾਰਾ ਫਰੰਟ ਹੈਵੀ ਹੈ।
ਹਾਂਜੀ ਹਾਂਜੀ, ਕੀ ਬਾਤ ਹੈ ਜੀ।
330 ਰੁਪਏ ਦਾ।
ਇਹ 'ਚ ਕਿੰਨੇ ਕੁ ਡਿਜ਼ਾਈਨ ਆਣਗੇ?
ਇਹਦੇ ਵਿੱਚ ਮਿਲ ਜਾਣਗੇ ਜੀ 12-15 ਡਿਜ਼ਾਈਨ ਮਿਲ ਜਾਣਗੇ। ਕਾਫੀ ਡਿਜ਼ਾਈਨ ਨੇ, ਸਟਾਕ ਦੇ ਵਿੱਚ ਮਾਲ ਆਂਦਾ ਜੀ, ਤਾਂ ਹੀ ਇਹ ਰੇਟ ਹੈ। ਪੂਰਾ ਹੈਵੀ ਦੁਪੱਟਾ। ਰੇਂਜ ਕੀ
ਮਤਲਬ ਇਹ ਇਸ ਤੋਂ ਵੱਧ ਦੇ ਵਰਕ ਕੀਤੇ, ਲੋਕੀ ਕਹਿੰਦੇ ਉਹਨੇ ਦਾ ਵਰਕ ਕੀਤਾ, ਇਹ ਉਸ ਤੋਂ ਵੱਧ ਦੇ ਵਰਕ ਹੈ ਨਾ ਜੀ।
ਉਸ ਤੋਂ ਵੱਧ ਦੇ ਹੈ ਜੀ, ਹੈਂਡ ਵਰਕ ਹੋਇਆ ਉੱਪਰ। ਤੇ 330 ਰੁਪਏ ਰੇਂਜ ਸੂਟ ਦੇ ਦੇਣਾ ਹੈਗਾ।
ਹਾਂਜੀ ਹਾਂਜੀ,
600 ਰੁਪਏ ਰੇਂਜ 'ਚ, 650 ਰੇਂਜ 'ਚ ਅੱਗੇ ਵਿਕਦਾ। ਇਸ ਤਰ੍ਹਾਂ ਹੀ ਵੀਰ ਜੀ ਆਹ ਚੀਜ਼ ਦੇਖੋ, ਕਰੇਪ ਦਾ ਸੂਟ ਹੈ, ਵਰਕ ਵੀ ਬੜਾ ਵਧੀਆ ਹੋਇਆ।
ਹਾਂ ਹਾਂ
ਨਾਲ ਇਹਦੇ ਨਾਲ ਚਨੂਨ ਦਾ ਦੁਪੱਟਾ ਹੈ ਜੀ, ਦੁਪੱਟੇ ਤੇ ਕੰਮ ਵੀ ਬਹੁਤ ਸੋਹਣਾ ਹੋਇਆ। ਰੰਗ ਆਣਗੇ ਜੋ ਅੱਜ ਕੱਲ੍ਹ ਦੇਖੋ ਚੱਲ ਰਹੇ ਆ, ਜਿਵੇਂ ਗਾਜਰੀ ਹੋ ਗਿਆ ਸੀ, ਆਹ ਲਵੈਂਡਰ ਹੋ ਗਿਆ, ਪੈਰਟ ਹੋ ਗਿਆ, ਇੱਕ ਜਿਵੇਂ ਡਿਜ਼ਾਈਨ ਇਹਦੇ ਵਿੱਚ ਕਾ ਆ ਗਿਆ ਜੀ।
ਹਾਂ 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 ਹਾਂ। ਇਹ ਸਾਰੇ ਮਤਲਬ ਪਾਰਟੀ ਵੀਅਰ ਵਾਲੇ ਡਿਜ਼ਾਈਨ ਆ ਗਏ, ਕਲਰ ਆ ਗਏ ਨਾ ਜੀ।
ਪਾਰਟੀ ਵੇਅਰ ਡਿਜ਼ਾਈਨ ਹੈ ਜੀ। ਆਹ ਦੇਖੋ, ਆਹ ਪੂਰਾ ਹੈਵੀ ਡਿਜ਼ਾਈਨ ਆ ਗਿਆ, ਮਸਟਰਡ ਸ਼ੇਡ ਹੋ ਗਿਆ, ਮੋਰ ਪੰਖੀਆ ਕਲਰ ਵੀ ਹੈ, ਰਾਇਲ ਬਲੂ ਸ਼ੇਡ ਵੀ ਹੈ, ਬਲੈਕ ਵੀ ਹੈ, ਠੀਕ ਨਹੀਂ?
ਬਿਲਕੁਲ ਜੀ। ਹੂੰ ਹੂੰ, ਵਾਹ ਜੀ ਵਾਹ। ਇਹ 'ਚ ਤਾਂ ਮੇਰੇ ਹਿਸਾਬ ਨਾਲ 7-8 ਹੋ ਗਏ ਨਾ ਕਲਰ ਜੀ।
ਹਾਂਜੀ, 7-8 ਰੰਗ ਹੈਗੇ।
ਜੀ ਜੀ,
ਇਹ ਵੀ ਜੀ ਦੇਖੋ ਲਿਮਿਟਡ ਟਾਈਮ ਆਫਰ ਹੈ।
ਓਕੇ
ਜੇ ਹੁਣ ਕੋਈ ਆ ਕੇ ਕਹਿੰਦਾ ਕਿ ਮੈਨੂੰ ਤਾਂ 20 ਦਿਨ ਬਾਅਦ ਜਾਂ ਮਹੀਨੇ ਬਾਅਦ ਸੂਟ ਦੇ ਦਿਓ, ਨਹੀਂ ਮਿਲਣਾ।
ਓਕੇ,
ਇਹ ਹਫਤੇ 10 ਦਿਨ ਦੇ ਵਿੱਚ ਆ ਕੇ ਜੇ ਜਿਹਨੇ ਲੈ ਕੇ ਜਾਣਾ ਉਹ ਲੈ ਜੇ।
ਹਾਂ ਹਾਂ,
ਇਹ ਸੂਟ ਵੀਰ ਜੀ 8-8, 9-900 ਰੁਪਏ ਰੇਂਜ 'ਚ ਸੂਟ ਵਿਕਦਾ, 360 ਰੁਪਏ ਦਾ ਲੱਗਣਾ।
ਬਿਲਕੁਲ ਜੀ।
ਇਸ ਤੋਂ ਬਾਅਦ ਵੀਰ ਜੀ ਆਹ ਦੇਖੋ, ਪ੍ਰਿੰਟਿੰਗ ਵੀ ਬੜੀ ਵਧੀਆ, ਡਾਇਮੰਡ ਵਰਕ ਹੋਇਆ ਸੂਟ ਤੇ। ਆਹ ਦੇਖੋ, ਡਿਜੀਟਲ ਪ੍ਰਿੰਟ ਹੈ, ਕਾਟਨ ਤੇ ਕੱਪੜਾ, ਡਿਜੀਟਲ ਪ੍ਰਿੰਟ ਦੁਪੱਟਾ ਕਾਟਨ ਦਾ ਜੀ।
ਓਹ ਕੀ ਬਾਤ ਹੈ। ਜੀ ਜੀ, ਅੱਛਾ, ਦੁਪੱਟਾ ਵੀ ਡਿਜੀਟਲ ਪ੍ਰਿੰਟ ਵਾਲਾ ਹੀ।
ਆਹ ਦੇਖੋ ਜੀ, ਸੂਟ ਵੀ ਬੜਾ ਵਧੀਆ, ਗਰਮੀਆਂ ਦੇ ਵਿੱਚ ਦੇਖੋ ਜੀ ਬਹੁਤ ਵਧੀਆ ਆਈਟਮ ਚੱਲਣ ਵਾਲੀ ਆਈਟਮ ਹੈਗੀ।
ਵਾਹ ਜੀ ਵਾਹ। ਹਾਂਜੀ,
ਰੰਗ ਆਣਗੇ ਇਹਦੇ ਵਿੱਚ ਚਾਰ। ਆਹ ਰੰਗ ਆ ਗਿਆ ਜੀ, ਅਗਲਾ ਆ ਗਿਆ ਜੀ, ਆ ਗਿਆ ਜੀ।
ਮਤਲਬ ਐਨ ਸਾਰੇ ਖਿੜਵੇਂ ਡਿਜ਼ਾਈਨ ਹੈ ਨਾ ਸਾਰੇ ਪ੍ਰਿੰਟ।
ਖਿੜਵੇਂ ਡਿਜ਼ਾਈਨ ਹੈ, ਇਹਦੇ ਵਿੱਚ ਪ੍ਰਿੰਟ ਵੀ ਆਪਾਂ ਨੂੰ ਦੋ ਤਰ੍ਹਾਂ ਦੇ ਮਿਲ ਜਾਣਗੇ।
ਓਕੇ
ਆਹ ਦੇਖੋ, ਜਿਵੇਂ ਹੁਣ ਇੱਕ ਆਹ ਪ੍ਰਿੰਟ ਆ ਗਿਆ ਇਹਦੇ ਵਿੱਚ, ਤੇ ਸਾਰਾ ਸੈੱਟ ਵਾਈਜ਼ ਮਾਲ ਮਿਲੂਗਾ।
ਜੀ ਜੀ,
ਸਿੰਗਲ ਲੈਣਾ ਸਿੰਗਲ ਵੀ ਮਿਲ ਜਾਏਗਾ।
ਮਤਲਬ ਕੱਲਾ ਕੱਲਾ ਪੀਸ ਮਿਲ ਜਾਏਗਾ ਉਹਦਾ, ਸੈੱਟ ਵਾਈਜ਼ ਮਾਲ ਵੀ ਹੈਗਾ।
ਹਾਂਜੀ, ਸੈੱਟ ਵਾਈਜ਼ ਮਾਲ ਵੀ ਹੈਗਾ।
ਜੀ ਜੀ,
ਆਹ ਦੇਖੋ, ਆਹ ਡਿਜ਼ਾਈਨ ਵੀ ਬੜਾ ਪਿਆਰਾ ਹੈ।
ਹਾਂ ਹਾਂ,
ਤੇ ਰੇਟ ਵੀ ਜੀ ਸਾਰਾ ਇਹ ਦੇਣਾ ਆਪਾਂ 430 ਰੁਪਏ ਦਾ ਸੂਟ। ਆਹ ਦੇਖੋ, ਖਾਦੀ ਕਾਟਨ ਦਾ ਸੂਟ ਹੈ, ਵਰਕ ਵੀ ਬੜਾ ਵਧੀਆ ਹੋਇਆ, ਤੇ ਨਾਲ ਆਏਗਾ ਇਹਦੇ ਨਾਲ ਕੋਟਾ ਡੋਰੀਏ ਦਾ ਦੁਪੱਟਾ ਮਲਟੀ ਪ੍ਰਿੰਟ ਦਾ। ਆਹ ਦੇਖੋ ਜੀ, ਦੁਪੱਟਾ ਵੀ ਪੂਰਾ ਖੁੱਲਾ ਡੁੱਲਾ ਦੁਪੱਟਾ, ਪ੍ਰਿੰਟਿੰਗ ਵੀ ਸੋਹਣੀ ਹੈ, ਸੂਟ ਦੇ ਉੱਪਰ ਵਰਕ ਵੀ ਵਧੀਆ ਹੋਇਆ ਹੈਗਾ।
ਬਿਲਕੁਲ ਜੀ। ਹਾਂ ਹਾਂ
ਰੰਗ ਆਣਗੇ ਇਸ 'ਚ, ਪਿਸਟਲ ਚਾਰਟ ਆਊਗਾ, ਚਾਰ ਰੰਗ ਆਣਗੇ। ਸੂਟ 8-900 ਰੇਂਜ 'ਚ ਵਿਕਣ ਵਾਲਾ ਸੂਟ ਹੈ, ਇਹ ਲੱਗਣਾ ਸਿਰਫ 450 ਰੁਪਏ। ਗੋਲਡਨ ਪ੍ਰਿੰਟ ਵਾਲਾ ਸੂਟ ਹੈ, ਨਾਲ ਆਏਗਾ ਮਸਲੀਨ ਦਾ ਦੁਪੱਟਾ।
ਹਾਂ ਹਾਂ। ਅੱਛਾ, ਇਹ ਵਿਆਹ ਸ਼ਾਦੀਆਂ ਵਾਲੇ ਸੂਟ ਆ ਗਏ ਨਾ ਜੀ।
ਹਾਂਜੀ, ਆਹ ਦੇਖੋ ਜੀ, ਨਾਲ ਤਾਂ ਵਰਕ ਆ ਗਿਆ, ਉੱਪਰ ਗੋਲਡਨ ਪੇਂਟ ਵੀ ਆ ਗਿਆ, ਨਾਲ ਆਏਗਾ ਦੁਪੱਟਾ ਵੀ ਸੋਹਣਾ।
ਬਿਲਕੁਲ ਜੀ। ਜੀ ਜੀ ਜੀ
ਸੂਟ ਵਿਕਦਾ 8-8, 9-900 ਦੇ ਰੇਂਜ 'ਚ, ਸਿਰਫ 460 ਰੁਪਏ ਦੀ ਰੇਂਜ 'ਚ ਲੱਗ।
ਜੀ ਜੀ
ਇਸ ਤੋਂ ਵੀਰ ਜੀ ਆਹ ਦੇਖੋ, ਕਾਟਨ ਦਾ ਸੂਟ ਹੈ ਜੀ, ਤੇ ਨਾਲ ਇਹਦੇ ਨਾਲ ਕਾਟਨ ਦਾ ਇਹੀ ਦੁਪੱਟਾ। ਵਰਕ ਦੇਖੋ, ਸਾਰੇ ਫਰੰਟ ਦੇ ਉੱਪਰ ਚਿਕਨ ਦਾ ਵਰਕ ਆਊਗਾ, ਨਾਲ ਇਹਦੇ ਨਾਲ ਦੁਪੱਟਾ ਪੂਰਾ ਵਧੀਆ ਕਾਟਨ ਦਾ ਦੁਪੱਟਾ, ਨਾਲ ਲੈਸ ਲੱਗੀ ਹੈ। ਆਹ ਦੇਖੋ, ਪੂਰਾ ਵਧੀਆ ਪੇਪਰ ਕਾਟਨ ਦਾ ਦੁਪੱਟਾ ਲੱਗਿਆ ਇਹਦੇ ਨਾਲ, ਪੂਰਾ ਖੁੱਲਾ ਡੁੱਲਾ ਦੁਪੱਟਾ।
ਜੀ ਜੀ ਜੀ,
ਤੇ ਰੇਟ ਵੀਰ ਜੀ ਵਿਕਦਾ 8-8, 9-900 ਦਾ, 480 ਰੁਪਏ ਦਾ ਸੂਟ ਲੱਗਣਾ ਜੀ।
ਹਾਂ ਹਾਂ,
ਰੰਗ ਆਣਗੇ ਇਹਦੇ ਵਿੱਚ ਚਾਰ, ਚਾਰ ਤਾਂ ਆਣਗੇ ਜੀ ਡਾਰਕ, ਚਾਰ ਆਣਗੇ ਜੀ ਇਹਦੇ ਵਿੱਚ ਲਾਈਟ।
ਬਿਲਕੁਲ ਜੀ।
ਆਹ ਦੇਖੋ ਵੀਰ ਜੀ, ਇੱਕ ਤਾਂ ਆਹ ਬਾਟਮ ਵਰਕ ਵਾਲਾ ਡਿਜ਼ਾਈਨ ਹੈ, ਤੇ ਨਾਲ ਇਹਦੇ ਨਾਲ ਆਏਗੀ ਡਿਜੀਟਲ ਪ੍ਰਿੰਟ ਦੀ ਸ਼ਰਟ। ਚੀਜ਼ ਵੀ ਬੜੀ ਵਧੀਆ, ਪ੍ਰਿੰਟਿੰਗ ਵੀ ਬੜੀ ਵਧੀਆ ਆਊਗੀ।
ਜੀ ਜੀ, ਕੀ ਬਾਤ ਹੈ ਜੀ।
ਨਾਲ ਇਹਦੇ ਨਾਲ ਆਊਗਾ ਜੀ ਇਹ ਲੈਸ ਵਾਲਾ ਦੁਪੱਟਾ, ਨਾਲ ਦੀ ਸੂਟ ਨਾਲ ਦੀ ਪੱਟੀ ਲੱਗੀ।
ਅੱਛਾ। ਬਿਲਕੁਲ ਜੀ।
ਠੀਕ ਹੈ ਨੀ? ਰੰਗ ਆਣਗੇ ਜੀ ਇਹਦੇ ਵਿੱਚ ਚਾਰ ਸੇਮ ਡਿਜ਼ਾਈਨ 'ਚ, ਹੁਣ ਡਿਜ਼ਾਈਨ ਇਹਦੇ ਵਿੱਚ ਕਈ ਮਿਲ ਜਾਣਗੇ।
ਹਾਂ ਹਾਂ। ਕਿਆ ਬਾਤ। ਅੱਛਾ, ਸਾਰਿਆਂ ਦੇ ਉੱਤੇ ਮਤਲਬ ਪੌਂਚੇ ਦਾ ਵਰਕ ਆਉਣਾ ਹੀ ਆਉਣਾ ਜੀ।
ਪੌਂਚੇ ਦਾ ਵਰਕ ਸਭ ਤੇ ਆਉਣਾ ਜੀ।
ਬਿਲਕੁਲ ਜੀ।
ਚਾਰਟ ਵੀ ਬੜਾ ਵਧੀਆ।
ਹਾਂ ਹਾਂ।
ਠੀਕ ਹੈ ਨੀ? ਆਹ ਦੇਖੋ ਜੀ, ਇਹਦੇ ਵਿੱਚ ਚਾਰਟ ਵੀ ਤੇ ਡਿਜ਼ਾਈਨ ਵੀ ਬੜੇ ਵਧੀਆ ਨੇ।
ਮਤਲਬ ਅਲੱਗ-ਅਲੱਗ ਵੀ ਮਿਲ ਜਾਣਗੇ ਨਾ ਜੀ?
ਹਾਂਜੀ, ਆਹ ਦੇਖੋ ਜੀ, ਇੱਕ ਆਹ ਡਿਜ਼ਾਈਨ ਵੀ ਇਹਦੇ ਵਿੱਚ ਹੀ ਹੈਗਾ। ਇਹਨਾਂ ਦੇ ਪੌਂਚਿਆਂ ਦੇ ਵਰਕ ਵੀ ਦੇਖੋ ਸਭ ਦਾ ਅਲੱਗ-ਅਲੱਗ ਆਊਗਾ।
ਜੀ ਜੀ ਜੀ। ਓਕੇ।
ਤੇ ਰੇਟ ਵੀਰ ਜੀ ਇਹ ਆਉਣਾ ਜੀ ਪੂਰੇ 500 ਰੁਪਏ ਦੀ ਰੇਂਜ 'ਚ।
ਮਤਲਬ ਪੌਂਚਿਆਂ ਵਰਕ ਵਾਲਾ ਸੂਟ 500 ਰੁਪਏ ਸਿਰਫ ਭਾਜੀ?
ਹਾਂਜੀ, 500 ਰੁਪਏ ਦੀ ਰੇਂਜ ਦੇ।
ਮਤਲਬ ਲੋਕੀ 800-900 ਰੁਪਏ ਤੋਂ ਸ਼ੁਰੂ ਕਰਦੇ, ਕਹਿੰਦੇ ਜੀ ਪੌਂਚਿਆਂ ਤੇ ਵਰਕ ਹੈਗਾ।
ਹਾਂਜੀ ਵੀਰ ਜੀ, ਇਹ ਨਾਲ ਤਾਂ ਦੇਖੋ ਜੀ ਸਲਵਾਰ ਦਾ ਕੱਪੜਾ ਵੀ ਸ਼ਰਟ ਨਾਲ ਦਾ ਲੱਗਿਆ, ਕੋਈ ਐ ਨਹੀਂ ਹੈ ਕਿ ਪੰਜਾਬੀ ਕਾਟਨ ਦੀ ਸਲਵਾਰ ਦੇ ਉੱਤੇ ਵਰਕ ਹੋਊਗਾ।
ਹਾਂ ਹਾਂ। ਬਿਲਕੁਲ ਜੀ।
ਓਰੀਜਨਲ ਡਿਜੀਟਲ ਪ੍ਰਿੰਟ ਸਲਵਾਰ, ਡਿਜੀਟਲ ਪ੍ਰਿੰਟ ਹੀ ਸ਼ਰਟ ਆ ਗਈ, ਕੰਪਨੀ ਦੇ ਸੂਟ ਹੈ ਤੇ 500 ਰੁਪਏ ਰੇਂਜ 'ਚ ਦੇਵਾਂਗੇ।
ਬਿਲਕੁਲ ਜੀ। ਹਾਂ, ਬਿਲਕੁਲ। ਜੀ ਜੀ ਜੀ। ਸੋ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ ਵੀਰ ਜੀ, ਮੌੜ ਮੰਡੀ ਸਰਕਾਰੀ ਹਸਪਤਾਲ ਗੇਟ ਨੰਬਰ 1 ਦੇ ਕੋਲੇ ਸ਼ਾਪ ਹੈ ਜੀ। Bathinde Wale Sardar ਦੀ ਦੁਕਾਨ ਹੈ ਜੀ, Simran textile।
ਜੀ।
ਮੋਬਾਈਲ ਨੰਬਰ ਹੈ 90567-39401।
ਤੇ ਮੈਂ ਇੱਕ ਦੁਬਾਰਾ ਪੁੱਛ ਲੈਣਾ, ਇਹ ਆਪਾਂ ਜਿਹੜਾ ਆਨਲਾਈਨ ਭੇਜਦੇ ਹਾਂ, ਦੁਕਾਨਦਾਰ ਵੀਰਾਂ ਨੂੰ ਆਪਾਂ ਭੇਜ ਦਿੰਦੇ ਹਾਂ ਨਾ ਜੀ?
ਹਾਂਜੀ, ਦੁਕਾਨਦਾਰ ਵੀਰਾਂ ਨੂੰ ਭੇਜ ਸਕਦੇ ਆ ਤੇ ਰਿਟੇਲ ਨਹੀਂ ਕਰ ਸਕਦੇ, ਰਿਟੇਲ ਵਾਸਤੇ ਤੁਹਾਨੂੰ ਇੱਥੇ ਸ਼ਾਪ 'ਤੇ ਹੀ ਆਉਣਾ ਪਏਗਾ।